ਤੇ ਆਪ ਜੀ ਨੂੰ ਐਦਾਂ ਆਸ਼ੀਰਵਾਦ ਦਿਓ। ਜੈ ਹੋ।
ਸਤਿਗੁਰੂ ਨਾਨਕ ਆ ਜਾ, ਸਤਿਗੁਰੂ ਨਾਨਕ ਆ ਜਾ, ਸੰਗਤ ਪਈ ਪੁਕਾਰਦੀ। ਤੇਰੇ ਹੱਥ ਵਿੱਚ ਚਾਬੀ ਓ ਦਾਤਾ ਸਾਰੇ ਸੰਸਾਰ ਦੀ, ਸਾਰੇ ਸੰਸਾਰ ਦੀ। ਪੰਜਾ ਤੇ ਨਨਕਾਣਾ ਨਜ਼ਰਾਂ ਤੋਂ ਦੂਰ ਨੇ, ਨਜ਼ਰਾਂ ਤੋਂ ਦੂਰ ਨੇ। ਤੇਰੀ ਦੀਦ ਦੀ ਖਾਤਰ ਬਾਬਾ ਅੱਖੀਆਂ ਮਜਬੂਰ ਨੇ, ਅੱਖੀਆਂ ਮਜਬੂਰ ਨੇ। ਓ ਜਮਲੇ ਜੱਟ।
ਦੂਜਾ ਮੇਰੇ ਵਾਲਾ ਫੋਨ।
तूने मुझे बुलाया शेरां वालिए, मैं आया, मैं आया जोतां वालिए। ओ तूने मुझे बुलाया शेरां वालिए, मैं आया, मैं आया जोतां वालिए। ओ शेरां वालिए, जोतां वालिए, पहाड़ां वालिए, तूने मुझे बुलाया शेरां वालिए, मैं आया, मैं आया जोतां वालिए। ਮੈਂ ਚਾਦਰ ਕੱਢਦੀ ਨੀ, ਗਿਣ ਤੋਪੇ ਪਾਵਾਂ। ਮੈਂ ਚਾਦਰ ਕੱਢਦੀ ਨੀ, ਗਿਣ ਤੋਪੇ ਪਾਵਾਂ। ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ। ਚਿੜੀਆਂ ਦੀ ਚੀਂ ਚੀਂ ਨੀ, ਤੋਤਿਆਂ ਦੀ ਟੁਕਣੀ। ਦਿਲ ਭਰ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਦਿਲ ਭਰ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਤੋਤੇ ਪਾਵਾਂ। ਤਨ ਹੁਸਨ ਜਵਾਨੀ ਨੀ, ਬਾਵਾਂ ਠੰਡੀਆਂ ਛਾਵਾਂ।
ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ, ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ, ਉਹਦੀ ਚਿੱਟੀ ਪਗੜੀ ਨੂੰ ਮੈਂ ਕਦੀ ਦਾਗ ਨਾ ਲਾਵਾਂ, ਉਹਦੀ ਚਿੱਟੀ ਪਗੜੀ ਨੂੰ ਮੈਂ ਕਦੀ ਦਾਗ ਨਾ ਲਾਵਾਂ। ਮੈਂ
ਸੋ ਸਾਰੇ ਭਾਰਤ ਦੇ ਵਿੱਚ ਅੱਜ ਜਿਹੜਾ ਹੈ ਰਕਸ਼ਾ ਬੰਧਨ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ। ਸੋ ਐਸੀ ਜੋੜੀ ਨਾਲ ਮਿਲਾਵਾਂਗੇ, ਜੋੜੀ ਭੈਣ ਭਾਈ ਦੀ ਜੋੜੀ। ਭੈਣ ਭਰਾਵਾਂ ਦਾ ਪਿਆਰ ਵੀ ਬੜਾ, ਲੜਦੇ ਝਗੜਦੇ ਵੀ ਨੇ, ਪਰ ਪਿਆਰ ਨਾਲ ਲੜਦੇ ਝਗੜਦੇ ਨੇ। ਅੱਜ ਰਕਸ਼ਾ ਬੰਧਨ ਦੇ ਸਪੈਸ਼ਲ ਜਿਹੜੀ ਆਪਾਂ ਸਟੋਰੀ ਤੁਹਾਨੂੰ ਦਿਖਾਵਾਂਗੇ ਕਿ ਪਿਆਰ, ਭੈਣ ਭਰਾ ਦਾ ਪਿਆਰ ਵੀ ਬੜਾ ਏ ਤੇ ਗਾਉਂਦੇ ਵੀ ਨੇ, ਤੇ ਜੇ ਆਵਾਜ਼ ਦੀ ਗੱਲ ਕਰ ਲਈਏ ਤੇ ਆਵਾਜ਼ ਵੀ ਬਹੁਤ ਵਧੀਆ ਏ। ਮਾਂ ਸਰਸਵਤੀ ਦੀ ਕਿਤੇ ਨਾ ਕਿਤੇ ਦੋਨੇ ਭੈਣ ਭਰਾਵਾਂ ਦੇ ਉੱਤੇ, ਗਲੇ ਦੇ ਉੱਤੇ ਬੈਠੀ ਹੋਈ ਏ। ਪਰਮਾਤਮਾ ਦੀ ਕਿਰਪਾ ਏ, ਕਿਤੇ ਨਾ ਕਿਤੇ ਮਾਤਾ ਪਿਤਾ ਦਾ ਵੀ ਆਸ਼ੀਰਵਾਦ ਹੈ। ਆਪਾਂ ਤਸਵੀਰ ਤੁਹਾਨੂੰ ਦਿਖਾ ਦਾਂਗੇ ਕਿ ਦੋਨੇ ਭੈਣ ਭਾਈ ਨੇ ਤੇ ਆਪਸ 'ਚ ਬੜਾ ਪਿਆਰ ਹੈ। ਅੱਜ ਰੱਖੜੀ ਦਾ ਤਿਉਹਾਰ ਹੈ ਤੇ ਰੱਖੜੀ ਦੇ ਤਿਉਹਾਰ ਦੇ ਉੱਤੇ ਤੁਹਾਨੂੰ ਸਪੈਸ਼ਲ ਇੱਕ ਭੈਣ ਭਾਈ ਦਾ ਪਿਆਰ ਵੀ ਦੱਸ ਰਹੇ ਆ ਤੇ ਰਕਸ਼ਾ ਬੰਧਨ ਦੇ ਉੱਤੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਕੀ ਕਹਿਣਾ ਉਹਨਾਂ ਦਾ, ਕਿੰਨੀ ਉਮਰ ਹੈ ਤੇ ਕੀ ਕੁਝ ਗਾ ਲੈਂਦੇ ਨੇ। ਭਜਨ ਦੀ ਗੱਲ ਕਰ ਲਈਏ, ਭਜਨ ਵੀ ਗਾ ਲੈਂਦੇ ਨੇ ਤੇ ਨਾਲ ਦੀ ਨਾਲ ਸੌਂਗ ਵੀ ਗਾ ਲੈਂਦੇ ਨੇ। ਆਪਾਂ ਗੱਲਬਾਤ ਵੀ ਕਰਾਂਗੇ ਤੇ ਕੁਝ ਬੋਲ ਵੀ ਸੁਣਾਂਗੇ। ਆਪਾਂ ਗੱਲਬਾਤ ਕਰਦੇ ਹਾਂ, ਕੀ ਨਾਮ ਹੈ, ਕਿੰਨੀ ਉਮਰ ਹੈ ਤੇ ਕਿਹੜਾ ਪਿੰਡ ਹੈ, ਗੱਲਬਾਤ ਕਰਦੇ ਹਾਂ ਜੀ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਸਿਮਰਨ ਸੇਖਵਾਂ ਹੈ, ਮੇਰੀ ਉਮਰ 14 ਸਾਲ ਹੈ ਤੇ ਮੈਂ ਸੇਖਵਾਂ ਪਿੰਡ ਵਿੱਚ ਰਹਿੰਦੀ ਹਾਂ।
ਜੀ, ਕਦੋਂ ਸ਼ੌਂਕ ਪਿਆ ਤੁਹਾਨੂੰ ਸਿੰਗਿੰਗ ਦਾ?
ਹਾਂਜੀ, ਮੈਂ ਜਦੋਂ 7 ਸਾਲ ਦੀ ਸੀ ਛੋਟੀ, ਉਦੋਂ ਤੋਂ ਹੀ ਮੈਨੂੰ ਸ਼ੌਂਕ ਪਿਆ।
ਜੀ, ਪਰਿਵਾਰ ਦੇ ਵਿੱਚ ਗਾਉਂਦਾ ਕੋਈ ਅੱਗੇ?
ਹਾਂਜੀ, ਮੇਰੇ ਪਾਪਾ ਗਾਉਂਦੇ ਆ, ਉਹਨਾਂ ਵੱਲ ਵੇਖ ਕੇ ਹੀ ਮੈਨੂੰ ਸ਼ੌਂਕ ਪਿਆ ਕਿ ਮੈਂ ਵੀ ਗਾਵਾਂ।
ਸੋ ਫਿਰ ਕਿੱਥੇ ਕਿੱਥੇ, ਕਿਹੜੀ ਕਿਹੜੀ ਸਟੇਜ ਦੇ ਉੱਤੇ ਤੁਸੀਂ ਗਾਇਆ ਤੇ ਕਿੱਥੋਂ ਕਿੱਥੋਂ ਅਵਾਰਡ ਲੈ ਕੇ ਆਏ ਹੋ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਬਹੁਤ ਸਟੇਜਾਂ ਤੇ ਮੈਂ ਗਾ ਚੁੱਕੀ ਹਾਂ। ਮੈਂ ਜਾਗਰਣ ਵੀ ਕਰਦੀ ਹਾਂ, ਮੇਲੇ, ਮਹਿਫਲਾਂ ਸਾਰਾ ਕੁਝ ਮੈਂ ਕਰ ਲੈਂਦੀ ਹਾਂ ਤੇ ਮੇਰਾ ਵੀਰ ਆ, ਉਹ ਵੀ ਕਰ ਲੈਂਦਾ ਹੈ। ਤੇ ਮੈਂ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਗਈ ਸੀ, ਉੱਥੇ ਮੈਂ ਫਸਟ ਪ੍ਰਾਈਜ਼ ਪੋਜੀਸ਼ਨ ਕੀਤੀ। ਗੁਰਦਾਸਪੁਰ ਪੂਰੇ ਜ਼ਿਲ੍ਹੇ ਵਿੱਚੋਂ ਆਪਣੇ ਚੋਂ ਮੈਂ ਫਸਟ ਪੋਜੀਸ਼ਨ ਲੈ ਕੇ ਆਈ ਤੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਮੇਰੀ ਸੈਕਿੰਡ ਪੋਜੀਸ਼ਨ ਆਈ।
ਸੋ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚੋਂ ਪਹਿਲਾ ਸਥਾਨ ਸੀਗਾ ਤੁਹਾਡਾ?
ਹਾਂਜੀ।
ਸੋ ਕਿੰਨਾ ਕੁ ਪਿਆਰ ਮਿਲਦਾ ਫਿਰ ਦਰਸ਼ਕਾਂ ਦਾ? ਕਹਿੰਦੇ ਨੇ ਮਾਤਾ ਪਿਤਾ ਦੀ ਆਗਿਆ ਹੋਵੇ, ਆਸ਼ੀਰਵਾਦ ਹੋਵੇ ਤਾਂ ਫੇਰ ਹੀ ਬੱਚਾ ਕਿਤੇ ਨਾ ਕਿਤੇ ਪਹੁੰਚਦਾ ਹੈ। ਉਹਨਾਂ ਦਾ ਕਿੰਨੀ ਕੁ ਸਪੋਰਟ ਆ ਤੁਹਾਡੇ ਨਾਲ?
ਹਾਂਜੀ, ਮੇਰੇ ਮੰਮਾ ਪਾਪਾ ਵੱਲੋਂ ਪੂਰੀ ਸਪੋਰਟ ਆ ਤੇ ਸਾਰਿਆਂ ਵੱਲੋਂ ਪੂਰੀ ਸਪੋਰਟ ਆ, ਸਾਰੇ ਬਹੁਤ ਪਿਆਰ ਕਰਦੇ ਆ।
ਸੋ ਅੱਜ ਫਿਰ ਰਕਸ਼ਾ ਬੰਧਨ ਹੈ, ਪਵਿੱਤਰ ਤਿਉਹਾਰ ਕਿਹਾ ਜਾਂਦਾ ਹੈ। ਰਕਸ਼ਾ ਜਿਹੜੀ ਹੁੰਦੀ ਹੈ, ਧਾਗਾ ਭਰਾ ਦੇ ਗੁੱਟ ਦੇ ਉੱਤੇ ਭੈਣ ਰੱਖੜੀ ਬੰਨ੍ਹਦੀ ਹੈ ਤੇ ਉਹਨੂੰ ਧਾਗੇ ਨੂੰ ਕਹਿੰਦੇ ਪਵਿੱਤਰ ਧਾਗਾ ਕਿਹਾ ਜਾਂਦਾ ਹੈ। ਭਰਾ ਦੀ ਰੱਖਿਆ ਕੀਤੀ ਜਾਂਦੀ ਹੈ ਉਸ ਧਾਗੇ ਨਾਲ। ਕੀ ਕਹਿਣਾ ਚਾਹੁੰਦੇ ਹੋ?
ਮੈਂ ਵੀ ਆਪਣੇ ਵੀਰ ਦੇ ਅੱਜ ਰੱਖੜੀ ਬੰਨ੍ਹੀ।
ਤੁਸੀਂ ਵੀ ਫਿਰ ਉਹਨਾਂ ਦੀ ਰਕਸ਼ਾ, ਉਹਨਾਂ ਦੀ ਕਿਤੇ ਲੰਬੀ ਉਮਰ ਦੀ ਦੁਆ ਕੀਤੀ ਹੈ?
ਹਾਂਜੀ, ਅਸੀਂ ਤੇ ਇਹੋ ਹੀ ਰੱਬ ਨੂੰ ਕਹਿੰਦੇ ਆ ਕਿ ਮੇਰੇ ਭਰਾ ਤੇ ਕੋਈ ਦੁੱਖ ਨਾ ਆਵੇ ਤੇ ਰੱਬ ਉਹਦੀ ਲੰਬੀ ਉਮਰ ਕਰੇ।
ਸੋ ਫਿਰ ਪਤਾ ਲੱਗਿਆ ਤੁਸੀਂ ਦੋਨੇ ਹੀ ਗਾਉਂਦੇ ਵੀ ਹੋ, ਭਜਨ ਵੀ ਗਾਉਂਦੇ ਹੋ, ਧਾਰਮਿਕ ਪ੍ਰੋਗਰਾਮ ਵੀ ਕਰ ਲੈਂਦੇ ਹੋ ਤੇ ਗਾਉਂਦੇ ਵੀ ਹੋ। ਫਿਰ ਸਾਡੇ ਦਰਸ਼ਕਾਂ ਨੂੰ ਗਾ ਕੇ ਦੱਸੋ ਧਾਰਮਿਕ ਭਜਨ ਤੋਂ ਸ਼ੁਰੂਆਤ ਕਰਕੇ।
ਹਾਂਜੀ।
ਉਧਰ ਦੇ।
ਅਸੀਂ ਉੱਡਦੇ ਆਸਰੇ ਤੇਰੇ, ਮਾਂ ਸਾਨੂੰ ਰੱਖ ਚਰਨਾਂ ਦੇ ਨੇੜੇ। ਉੱਡਦੇ ਆਸਰੇ ਤੇਰੇ, ਮਾਂ ਸਾਨੂੰ ਰੱਖ ਚਰਨਾਂ ਦੇ ਨੇੜੇ। ਓ ਸਾਨੂੰ ਰੱਖ ਚਰਨਾਂ ਦੇ ਨੇੜੇ।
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 ਅਸੀਂ ਉੱਡਦੇ ਆਸਰੇ ਤੇਰੇ, ਓ ਅਸੀਂ ਉੱਡਦੇ, ਓ ਅਸੀਂ ਉੱਡਦੇ, ਓ ਅਸੀਂ ਉੱਡਦੇ ਆਸਰੇ ਤੇਰੇ, ਮਾਂ ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਡਦੇ ਆਸਰੇ ਤੇਰੇ, ਮਾਂ ਸਾਨੂੰ ਰੱਖ ਚਰਨਾਂ ਦੇ ਨੇੜੇ।
ਓ ਮੈਂ ਨੀਵਾਂ ਮੇਰਾ ਸਤਿਗੁਰ ਉੱਚਾ, ਉੱਚਿਆਂ ਦੇ ਸੰਗ ਲਾਈਆਂ।
ਉੱਚਿਆਂ ਦੇ ਸੰਗ ਲਾਈਆਂ, ਉੱਚਿਆਂ ਦੇ ਸੰਗ ਲਾਈਆਂ।
ਹੋ ਮੈਂ ਨੀਵਾਂ ਮੇਰਾ ਸਤਿਗੁਰ ਉੱਚਾ, ਉੱਚਿਆਂ ਦੇ ਸੰਗ ਲਾਈਆਂ।
ਉੱਚਿਆਂ ਦੇ ਸੰਗ ਲਾਈਆਂ, ਉੱਚਿਆਂ ਦੇ ਸੰਗ ਲਾਈਆਂ।
ਹੋ ਸਦਕੇ ਜਾਵਾਂ ਇਹਨਾਂ ਉੱਚਿਆਂ ਦੇ ਮੈਂ, ਸਦਕੇ ਜਾਵਾਂ ਇਹਨਾਂ ਉੱਚਿਆਂ ਦੇ ਮੈਂ, ਓ ਜਿਨ੍ਹਾਂ ਨੀਵਿਆਂ ਨਾਲ ਨਿਭਾਈਆਂ। ਗੁਰਦੇਵ ਤੁਮਾਰੀ ਜੈ ਹੋਵੇ, ਗੁਰਦੇਵ ਤੁਮਾਰੀ ਜੈ ਹੋਵੇ, ਗੁਰਦੇਵ ਤੁਮਾਰੀ ਜੈ ਹੋਵੇ, ਗੁਰਦੇਵ ਤੁਮਾਰੀ ਜੈ ਹੋਵੇ।
ਸੋ ਆਵਾਜ਼ ਬਹੁਤ ਵਧੀਆ ਤੁਹਾਡੀ। ਤੁਸੀਂ ਪੜ੍ਹਦੇ ਵੀ ਹੋ, ਕਿੰਨਵੀਂ ਕਿੰਨਵੀਂ ਕਲਾਸ 'ਚ ਪੜ੍ਹਦੇ ਹੋ ਤੇ ਰਿਆਜ਼ ਦਾ ਸਮਾਂ ਮਿਲ ਜਾਂਦਾ, ਟਾਈਮ ਮਿਲ ਜਾਂਦਾ, ਪੜ੍ਹਾਈ ਦਾ ਤੇ ਨਹੀਂ ਨੁਕਸਾਨ ਹੁੰਦਾ?
ਹਾਂਜੀ, ਮੈਂ ਅੱਠਵੀਂ ਕਲਾਸ ਵਿੱਚ ਪੜ੍ਹਦੀ ਹਾਂ ਤੇ ਮੈਂ ਸਵੇਰੇ ਪਹਿਲਾਂ ਉੱਠ ਕੇ ਪਾਠ ਕਰਦੀ ਹਾਂ, ਉਸ ਤੋਂ ਬਾਅਦ ਮੈਂ ਰਿਆਜ਼ ਕਰਦੀ ਹਾਂ, ਫਿਰ ਮੈਂ ਸਕੂਲ ਜਾਂਦੀ ਹਾਂ, ਸਕੂਲ ਤੋਂ ਆ ਕੇ ਫਿਰ ਮੈਂ ਟਿਊਸ਼ਨ ਜਾਂਦੀ ਹਾਂ, ਉਸ ਤੋਂ ਬਾਅਦ ਮੈਂ ਫਿਰ ਆ ਕੇ ਰਿਆਜ਼ ਕਰਦੀ ਹਾਂ ਤੇ ਫਿਰ ਸੌਂਦੀ ਹਾਂ।
ਸੋ ਭਰਾ ਵੀ ਤੁਹਾਡਾ ਤੁਹਾਡੇ ਨਾਲ ਹੀ ਸਕੂਲ ਜਾਂਦਾ, ਕਿਹੜੇ ਸਕੂਲ ਪੜ੍ਹਦੇ ਹੋ ਤੁਸੀਂ?
ਹਾਂਜੀ, ਮੈਂ ਡੇਅਰੀਵਾਲ school, little champs international school, ਅੱਡਾ ਡੇਅਰੀਵਾਲ ਦਰੋਗਾ, ਉੱਥੇ ਪੜ੍ਹਦੀ ਹਾਂ।
ਸੋ ਫਿਰ ਜਦੋਂ ਸਕੂਲ ਜਾਂਦੇ ਹੋ, ਸਕੂਲ ਦੇ ਵਿੱਚ ਵੀ ਫਿਰ ਟੀਚਰਸ ਜਾਂ ਪ੍ਰਿੰਸੀਪਲ ਕਹਿੰਦੇ ਹੋਣੇ ਨੇ ਕਿ ਸਿਮਰਨ, ਨੂਰ, ਉੱਠ ਕੇ ਤੇ ਸਾਨੂੰ ਭਜਨ ਸੁਣਾਓ ਜਾਂ ਫਿਰ ਸੌਂਗ ਸੁਣਾਓ, ਫਿਰ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਤੁਹਾਨੂੰ?
ਹਾਂਜੀ, ਮੈਨੂੰ ਸਕੂਲ ਦੇ ਵਿੱਚ ਮੇਰੇ ਪ੍ਰਿੰਸੀਪਲ ਸਰ ਦਾ ਨਾਮ ਹੈ ਜਸਪ੍ਰੀਤ ਸਿੰਘ, ਉਹਨਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤੀ ਆ ਤੇ ਉਹ ਵੀ ਮੈਨੂੰ ਜਿੱਦਾਂ ਕੋਈ ਵੀ ਫੰਕਸ਼ਨ ਹੁੰਦਾ ਸਕੂਲ ਦੇ ਵਿੱਚ ਜ਼ਰੂਰ ਮੌਕਾ ਦਿੰਦੇ ਆ ਕਿ ਤੂੰ ਇੱਥੇ ਸਿਮਰਨ ਸੌਂਗ ਬੋਲ।
ਜੀ।
ਹਾਂਜੀ।
ਸੋ ਫਿਰ ਕਿੰਨੀਆਂ ਕੁ ਸਟੇਜਾਂ ਦੇ ਉੱਤੇ ਸਿਮਰਨ ਤੇ ਨੂਰ ਨੂੰ ਜਿਹੜਾ ਹੈ ਮੌਕਾ ਮਿਲਿਆ ਗਾਉਣ ਦਾ ਤੇ ਲੋਕਾਂ ਨੇ ਵਾਹ ਵਾਹ ਕੀਤੀ ਹੋਏ, ਬੱਲੇ ਬੱਲੇ ਕਰਾ ਦਿੱਤੀ ਹੋਏ ਦੋਨਾਂ ਭੈਣ ਭਰਾਵਾਂ ਨੇ, ਕਿਉਂਕਿ ਆਪਾਂ ਦੇਖਦੇ ਹੋਏ ਆਵਾਜ਼ ਬਹੁਤ ਵਧੀਆ, ਕਿੰਨਾ ਕੁ ਪਿਆਰ ਮਿਲਿਆ ਤੇ ਕਿੰਨੀਆਂ ਕੁ ਸਟੇਜਾਂ ਦੇ ਉੱਤੇ ਤੁਸੀਂ ਹੁਣ ਤੱਕ ਗਾ ਚੁੱਕੇ ਹੋ?
ਹਾਂਜੀ, ਬਹੁਤ ਸਾਰੀਆਂ ਸਟੇਜਾਂ ਤੇ ਮੈਂ ਗਾ ਚੁੱਕੀ ਹਾਂ ਤੇ ਮੈਂ ਜਾਗਰਣ ਵੀ ਕਰਦੀ ਹਾਂ, ਮੇਲੇ ਵੀ ਕਰਦੀ ਹਾਂ, ਮਹਿਫਲਾਂ ਵੀ, ਮੈਂ ਸਾਰਾ ਕੁਝ ਕਰ ਲੈਂਦੀ ਹਾਂ ਤੇ ਮੇਰਾ ਵੀਰ ਵੀ ਨਾਲ ਹੀ, ਤੇ ਬਹੁਤ ਪਿਆਰ ਮਿਲਿਆ ਸਾਰਿਆਂ ਵੱਲੋਂ। ਸਾਰੇ ਬਹੁਤ ਪਿਆਰ ਦਿੰਦੇ ਆ ਤੇ ਕਹਿੰਦੇ ਆ ਕਿ ਤੂੰ ਇੱਕ ਦਿਨ ਬਹੁਤ ਵੱਡੀ ਸਿੰਗਰ ਬਣੇਂਗੀ।
ਸੋ ਫਿਰ ਜਦੋਂ ਸਿਮਰਨ ਤੇ ਨੂਰ ਨਿਕਲਦੇ ਘਰੋਂ, ਫਿਰ ਲੋਕ ਖੜ੍ਹ ਖੜ੍ਹ ਕੇ ਕਈ ਤਾਂ ਕਹਿੰਦੇ ਹੋਣੇ ਨੇ, "ਭੈਣ ਜੀ, ਭਾਜੀ, ਸਾਨੂੰ ਭਜਨ ਸੁਣਾ ਦਿਓ।" ਕਿਤੇ ਮਨ 'ਚ ਤੇ ਨਹੀਂ ਆਉਂਦਾ, "ਨਹੀਂ ਨਹੀਂ, ਮੈਂ ਨਹੀਂ ਸੁਣਾਉਣਾ," ਤੇ ਸੁਣਾ ਕੇ ਜਾਂਦੇ ਉਹਨਾਂ ਨੂੰ ਭਜਨ ਜਾਂ ਸੌਂਗ ਜਿਹੜਾ ਕਹਿੰਦੇ?
ਹਾਂਜੀ, ਸੁਣਾ ਕੇ ਜਾਂਦੇ, ਮਨ 'ਚ ਨਹੀਂ ਆਉਂਦਾ ਕਿ ਨਹੀਂ, ਮੈਂ ਨਹੀਂ ਸੁਣਾਉਣਾ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਫਿਰ?
ਹਾਂਜੀ, ਬਹੁਤ ਮਾਣ ਮਹਿਸੂਸ ਹੁੰਦਾ ਕਿ ਲੋਕੀ ਸਾਨੂੰ ਵੇਖਦੇ ਆ, ਇੰਨਾ ਪਿਆਰ ਦਿੰਦੇ ਆ।
ਸੋ ਫਿਰ ਭੋਲੇਨਾਥ ਦਾ ਕੋਈ ਭਜਨ ਹੋ ਜੇ ਜਿਹੜਾ ਬੜਾ ਫੇਮਸ ਹੋਏ ਤੇ ਤੁਸੀਂ ਗਾਇਆ ਹੋਇਆ ਦੋਨਾਂ ਨੇ, ਉਹ ਵੀ ਸਾਡੇ ਦਰਸ਼ਕਾਂ ਨੂੰ ਸੁਣਾਓ।
ਮਹਾਦੇਵਾ, ਮਹਾਦੇਵਾ, ਤੇਰਾ ਡਮਰੂ ਡਮ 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 ਬਜਤੋ ਜਾਇਓ ਰੇ ਹੋ। ਓਮ ਨਮः ਸ਼ਿਵਾਏ ਸ਼ੰਭੂ, ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ ਸ਼ੰਭੂ।
ਓਮ ਨਮः ਸ਼ਿਵਾਏ।
हो सर से तेरे बहती गंगा, काम मेरा हो जाता चंगा, नाम तेरा जब लेता ता ता महादेवा। हो गोरा बांगर गड़ के बोली, तेरे साथ है भूतों की टोली, मेरे नाथ रे, ओ शंकर नाथ रे। ओम नमः शिवाय शंभु, ओम नमः शिवाय, ओम नमः शिवाय शंभु, ओम
ਨਮः ਸ਼ਿਵਾਏ।
ਸੋ ਜਿਹੜਾ ਬੜਾ ਫੇਮਸ ਤੁਹਾਡਾ ਹੋਇਆ ਹੋਏ ਗਾਣਾ ਦੋਨਾਂ ਦਾ ਜੋੜੀ, ਸਟੇਜ ਤੇ ਵੀ ਗਾਉਂਦੇ ਹੋ ਤੁਸੀਂ, ਬੜਾ ਪਿਆਰ ਮਿਲਿਆ, ਜਿਹੜਾ ਵਧੀਆ ਤੁਹਾਡਾ ਹੁਣ ਉਹ ਦਰਸ਼ਕਾਂ ਨੂੰ ਸੁਣਾ ਦਿਓ ਦੋ ਬੋਲ ਜੀ।
ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ, ਜਿੱਦਾਂ ਪੁਗਾਵਣ ਵਾਲਿਆ, ਸਭ ਤੋਂ ਵੱਧ ਚਾਵਣ ਵਾਲਿਆ, ਤੇਰੇ ਜੋ ਰਾਜ ਚ ਮਿਲੀਆਂ ਫੁੱਲਾਂ ਤੋਂ ਵਾਰੀ ਵੇ, ਹੇਲੀ ਤੇ ਖੇਡਣ ਖੁਸ਼ੀਆਂ ਜੀਵੇ ਸਰਦਾਰੀ ਵੇ, ਚਿੜੀਆਂ ਨੇ ਚੋਗ ਚੁਗ ਲਿਆ ਚੰਗਾ ਉਡਾਰੀ ਵੇ, ਹੇਲੀ ਤੇ ਖੇਡਣ ਖੁਸ਼ੀਆਂ। ਲੜ ਪੈਂਦੀ ਸੀ ਹਰ ਵਾਰੀ ਤੇਰੇ ਤੋਂ ਜਿੱਤਣ ਮਾਰੀ, ਵੀਰੇ ਤੇਰੀ ਭੈਣ ਪਿਆਰੀ, ਲੈ ਤੂੰ ਜਿੱਤਿਆ ਮੈਂ ਹਾਰੀ। ਸੋਹਰੇ ਜਦ ਭੇਜਣਗੇ ਹੁਣ ਉਦੋਂ ਹੀ ਆਊਂਗੀ, ਲਾਉਂਦਾ ਰਹੀਂ ਪਰ ਤੂੰ ਗੇੜਾ ਜਦ ਵੀ ਬੁਲਾਊਂਗੀ, ਚੋਲੇ ਸੰਗਾਰੇ ਵਾਲੇ ਚ ਖੈਰਾਂ ਹੀ ਪਾਊਂਗੀ, ਵੇ ਮੇਰੀ ਅੰਮੜੀ ਦੇ ਆ ਜਾਇਆ।
ਸੋ ਬਹੁਤ ਵਧੀਆ ਆਵਾਜ਼ ਹੈ ਤੁਹਾਡੀ। ਤੇ ਅੱਜ ਫਿਰ ਰੱਖੜੀ ਦਾ ਤਿਉਹਾਰ ਹੈ, ਭੈਣ ਭਰਾ ਦਾ ਪਵਿੱਤਰ ਜਿਹੜਾ ਤਿਉਹਾਰ ਹੈ, ਰੱਖੜੀ ਦੇ ਉੱਤੇ ਦੋ ਬੋਲ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ, ਕਿਉਂਕਿ ਅੱਜ ਸਾਰਾ ਭਾਰਤ, ਇੰਡੀਆ ਸਾਰਾ ਜਿਹੜਾ ਹੈ ਰੱਖੜੀ ਦਾ ਤਿਉਹਾਰ ਮਨਾ ਰਹੇ ਆ। ਉਹ ਦੋ ਬੋਲ ਸਾਡੇ ਭੈਣ ਤੇ ਭਰਾ ਦੇ ਪਵਿੱਤਰ ਦਿਹਾੜੇ ਦੇ ਉੱਤੇ ਸੁਣਾ ਦਿਓ।
ਮੈਂ ਰੱਖੜੀ ਬੰਨ੍ਹਦੀ ਨੀ ਵੀਰੇ ਦੇ ਗੁੱਟ ਤੇ, ਮੈਨੂੰ ਮਾਣ ਬੜਾ ਅੜੀਓ ਬਾਬਲ ਦੇ ਪੁੱਤ ਤੇ। ਮੈਂ ਰੱਖੜੀ ਬੰਨ੍ਹਦੀ ਨੀ ਤੇ ਕਰਾਂ ਦੁਆਵਾਂ, ਮੈਂ ਰੱਖੜੀ ਬੰਨ੍ਹਦੀ ਨੀ ਤੇ ਕਰਾਂ ਦੁਆਵਾਂ, ਰੱਬ ਰੱਖੇ ਉਹਦੇ ਤੋਂ ਸਭ ਦੂਰ ਬਲਾਵਾਂ, ਰੱਬ ਰੱਖੇ ਉਹਦੇ ਤੋਂ ਸਭ ਦੂਰ ਬਲਾਵਾਂ।
ਸੋ ਬਹੁਤ ਵਧੀਆ, ਤੁਸੀਂ ਭਜਨ ਵੀ ਗਾਉਂਦੇ ਹੋ ਤਾਂ ਸੌਂਗ ਵੀ, ਮੇਲਿਆਂ ਤੇ ਵੀ ਜਾਂਦੇ ਹੋ, ਤਾਂ ਨਾਲ ਤੁਹਾਡੇ ਫਾਦਰ ਸਾਹਿਬ ਵੀ ਜਾਂਦੇ ਨੇ?
ਹਾਂਜੀ, ਮੈਂ ਆਪਣੇ ਪਾਪਾ ਜੀ ਦੇ ਨਾਲ ਹੀ ਜਾਂਦੀ ਹਾਂ।
ਜੀ, ਪਹਿਲਾਂ ਪਾਪਾ ਵੀ ਗਾਉਂਦੇ ਸੀਗੇ, ਪਰ ਅੱਗੇ ਕੀ ਬਣਨਾ ਚਾਹੁੰਦੇ ਹੋ? ਕਿੱਦਾਂ ਦੇ ਖਿਆਲ ਨੇ, ਕਿੱਦਾਂ ਦੇ ਤੁਹਾਡੀ ਅੱਗੋਂ ਸੋਚ ਹੈ, ਕਿੱਧਰ ਨੂੰ ਜਾਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਮੇਰੇ ਪਾਪਾ ਸ਼ੁਰੂ ਤੋਂ ਹੀ ਗਾਉਂਦੇ ਆ, ਛੋਟੇ ਹੁੰਦੇ ਹੀ, ਤੇ ਉਹਨਾਂ ਵੱਲ ਵੇਖ ਕੇ ਮੈਨੂੰ ਸ਼ੌਕ ਆਇਆ ਤੇ ਉਹਨਾਂ ਦਾ ਸੁਪਨਾ ਸੀ ਕਿ ਮੈਂ ਇੱਕ ਬਹੁਤ ਵੱਡਾ ਸਿੰਗਰ ਬਣਾਂ, ਤੇ ਸੋ ਉਹਨਾਂ ਦਾ ਸੁਪਨਾ ਮੈਂ ਪੂਰਾ ਜ਼ਰੂਰ ਕਰਾਂਗੀ। ਤੇ ਮੈਂ ਇਹੀ ਚਾਹੁੰਦੀ ਹਾਂ ਕਿ ਬਸ ਮੈਂ ਵੱਡੀ ਸਿੰਗਰ ਬਣਾਂ। ਤੁਸੀਂ ਸਾਰੇ ਮੈਨੂੰ ਸਪੋਰਟ ਕਰੋ, ਮੇਰੀ ਵੀਡੀਓ ਨੂੰ ਸ਼ੇਅਰ ਕਰੋ। ਮੇਰੀ ਆਈਡੀ ਆ ਇੰਸਟਾਗ੍ਰਾਮ ਤੇ ਸਿਮਰਨ ਸੇਖਵਾਂ #440, ਫੇਸਬੁੱਕ ਦੀ ਆਈਡੀ ਆ ਨੂਰ ਸਿਮਰਨ, ਤੇ ਮੈਨੂੰ ਸਪੋਰਟ ਕਰੋ, ਹੋਰ ਕੁਝ ਨਹੀਂ।
ਸੋ ਉਹਨਾਂ ਨੇ ਬੇਨਤੀ ਕੀਤੀ ਹੈ, ਹੋਰ ਕੁਝ ਨਹੀਂ ਚਾਹੀਦਾ ਕਿ ਸਪੋਰਟ ਕਰੋ, ਆਸ਼ੀਰਵਾਦ ਦੇਵੋ। ਆਪਾਂ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਹੈ, ਮਿਹਨਤ ਕਰਨੀ ਹੈ, ਆਪਣੇ ਬਲਬੂਤੇ ਦੇ ਉੱਤੇ ਮਿਹਨਤ ਕਰਕੇ ਕਿਤੇ ਨਾ ਕਿਤੇ ਪਹੁੰਚਣਾ ਹੈ ਤੇ ਆਪਣੇ ਮਾਤਾ ਪਿਤਾ ਦਾ ਤੇ ਆਪਣੇ ਪਿੰਡ ਦਾ ਨਾਮ ਰੋਸ਼ਨ ਕਰਨਾ, ਆਪਣੀ ਮਿਹਨਤ ਸਦਕਾ ਹੀ ਅੱਗੇ ਆਣਾ ਹੈ। ਆਪਾਂ ਉਹਨਾਂ ਦੇ ਛੋਟੇ ਜਿਹੇ ਸਰਦਾਰ ਸਿੰਘ is king ਨਾਲ ਵੀ ਗੱਲਬਾਤ ਕਰਾਂਗੇ, ਉਹ ਕਿਹਨਾਂ ਨੂੰ ਫੋਲੋ ਕਰਦੇ ਨੇ ਤੇ ਕਿਹਨਾਂ ਦਾ ਜ਼ਿਆਦਾ ਪਸੰਦ ਕਰਦੇ ਨੇ ਸੌਂਗ, ਗੱਲਬਾਤ ਕਰਦੇ ਹਾਂ ਜੀ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਜੀ?
ਗੁਰਨੂਰ ਸੇਖਵਾਂ।
ਇਹ ਗੁਰਨੂਰ ਸੇਖਵਾਂ ਜੀ, ਕਿਹਨੂੰ ਫੋਲੋ ਕਰਦੇ ਹੋ?
ਰਣਜੀਤ ਬਾਵਾ।
ਫਿਰ ਰਣਜੀਤ ਬਾਵੇ ਦਾ ਦੋ ਬੋਲ ਵੀ ਹੋ ਜਾਣ ਜੀ।
ਸ਼ਹਿਰਾਂ ਦੀਆਂ ਕਲਮਾਂ ਦੇ ਹੁਣ ਫੜਕਣ ਨਾ ਡੋਲੇ ਯਾਰਾ, ਹੁਣ ਤਾਂ ਕਿਰਦਾਰ ਫੁੱਲਾਂ ਤੋਂ ਸਭ ਦੇਣੇ ਹੌਲੇ ਯਾਰਾ। ਖਾ ਗਿਆ ਜੱਗ ਸੂਰਮਿਆਂ ਦੀਆਂ ਤੇਗਾਂ ਦੀਆਂ ਧਾਰਾਂ ਨੂੰ, ਹੁਣ ਚੁੰਨੀ ਪਾੜਾਂ ਤੋਂ ਭਾਰੀ ਲੱਗਦੀ ਮੁਟਿਆਰਾਂ ਨੂੰ। ਹੁਣ ਅੱਜ ਕੱਲ੍ਹ ਤਾਂ ਯਾਰ ਮਾਰਦੇ ਯਾਰਾਂ ਵੇ ਯਾਰਾਂ ਨੂੰ, ਹੁਣ ਅੱਜ ਕੱਲ੍ਹ ਤਾਂ ਯਾਰ ਮਾਰਦੇ ਯਾਰਾਂ ਵੇ ਯਾਰਾਂ ਨੂੰ, ਹੁਣ ਯਾਰਾਂ ਵੇ ਯਾਰਾਂ ਨੂੰ, ਹੁਣ ਯਾਰਾਂ ਵੇ ਯਾਰਾਂ ਨੂੰ। ਹੁਣ ਖਾੜੇ ਵਿੱਚ ਟਾਈਮ ਨਹੀਂ ਲੱਗਦਾ, ਪਾਉਂਦੇ ਪਰ ਟਾਈਮ ਗਵੱਈਏ, ਕੱਟੇ ਜਾਂਦੇ ਝੱਟ ਪਰਚੇ, ਐਨਾ ਵੀ ਸੱਚ ਨਾ ਕਹੀਏ। ਕਲਯੁਗ ਆ ਪੁੱਤ ਨਾ ਪਿਓ ਦੀ, ਮਾਂ ਦੀ ਗੱਲ ਧੀ ਨਾ ਮੰਨੇ। 50 ਕੁ ਸਾਲਾਂ ਮਗਰੋਂ ਆਉਂਦੇ ਠੱਗ ਵੰਨ ਸਵੰਨੇ। ਸੜਕਾਂ ਤੇ ਰੁਲ ਗਏ ਸੀ ਓਏ ਬਾਣੀ ਦੇ ਪਾਵਨ ਪੰਨੇ। ਸੜਕਾਂ ਤੇ ਰੁਲ ਗਏ ਸੀ ਓਏ ਬਾਣੀ ਦੇ ਪਾਵਨ ਪੰਨੇ, ਬਾਣੀ ਦੇ ਪਾਵਨ ਪੰਨੇ, ਹਾਂ ਬਾਣੀ ਦੇ ਪਾਵਨ ਪੰਨੇ।
ਸੋ ਗੁਰਨੂਰ ਜੀ, ਇਹ ਕਦੇ ਉੱਧਰ ਦੇਖੋ, ਕਦੇ ਸਬੱਬ ਬਣਿਆ ਰਣਜੀਤ ਬਾਵੇ ਨੂੰ ਮਿਲਣ ਦਾ?
ਹਾਂਜੀ।
ਮਿਲੇ ਕਦੇ ਉਹਨੂੰ?
ਨਹੀਂ।
ਮਿਲਣਾ ਚਾਹੁੰਦੇ ਹੋ?
ਹਾਂਜੀ।
ਸੋ ਫਿਰ ਜਿਹੜਾ ਇਹ ਬੜਾ ਫੇਮਸ ਹੋਇਆ ਮਿੱਟੀ ਦਾ ਬਾਵਾ, ਆਂਦਾ ਹੈ ਰਣਜੀਤ ਬਾਵੇ ਦਾ?
ਹਾਂਜੀ।
ਆਂਦਾ ਹੈ? ਸਾਡੇ ਦਰਸ਼ਕਾਂ ਨੂੰ ਸੁਣਾਓ ਫਿਰ।
ਜਿਹੜੀਆਂ ਸੂਰਤਾਂ ਚੜ੍ਹਨ ਚੁਬਾਰਿਆਂ ਤੇ, ਇੱਕ ਦਿਨ ਚਿਖਾ ਤੇ ਚੜ੍ਹਦੀਆਂ ਵੇਖੀਆਂ ਮੈਂ। ਜਿਨ੍ਹਾਂ ਜ਼ੁਲਫਾਂ ਨੂੰ ਅਤਰ ਦੇ ਫਲੇਲ ਲੱਗੇ, ਵਾਂਗ ਕਾਸ ਦੇ ਸੜਦੀਆਂ ਵੇਖੀਆਂ ਮੈਂ। ਛੱਜੂ ਰਾਮਾ ਜੋ ਸੂਰਤਾਂ ਲੱਦ ਜਹਾਨ ਗਈਆਂ,
ਤੇ ਮੁੜ ਕੇ ਪਿੰਡ ਨਾ ਵੜਦੀਆਂ ਵੇਖੀਆਂ ਮੈਂ। ਹੋ ਬੋਲ ਮਿੱਟੀ ਦਿਆ ਬਾਵਿਆ, ਬੋਲ ਮਿੱਟੀ ਦਿਆ ਬਾਵਿਆ ਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਓ ਮੇਰਾ ਸੋਹਣਾ ਮਾਹੀ, ਆ ਜਾਈਂ ਓ।
ਸੋ ਗੁਰਨੂਰ ਜੀ, ਫਿਰ ਮਿਲਣਾ ਚਾਹੁੰਦੇ ਹੋ ਬਾਬਾ ਜੀ ਨੂੰ, ਰਣਜੀਤ ਬਾਵਾ ਜੀ ਨੂੰ?
ਹਾਂਜੀ।
ਮਿਲਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਫਿਰ? ਕੀ ਮੈਸੇਜ ਦੇਣਾ ਚਾਹੁੰਦੇ ਹੋ ਬਾਬਾ ਜੀ ਨੂੰ?
ਮੈਂ ਤੁਹਾਡਾ ਬਹੁਤ ਵੱਡਾ ਫੈਨ ਹਾਂ ਤੇ ਉਹ ਬਹੁਤ ਵਧੀਆ ਸਿੰਗਰ ਨੇ।
ਸੋ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ?
ਮੈਂ ਤੁਹਾਨੂੰ ਮਿਲਣਾ ਚਾਹੁੰਦਾ, ਮੈਂ ਤੁਹਾਡਾ ਬਹੁਤ ਵੱਡਾ ਫੈਨ ਹਾਂ।
ਮੈਂ ਤੁਹਾਨੂੰ ਮਿਲਣਾ ਚਾਹੁੰਦਾ ਹਾਂ, ਮੈਂ ਤੁਹਾਡਾ ਬਹੁਤ ਵੱਡਾ ਫੈਨ ਹਾਂ, ਮੈਨੂੰ ਸਪੋਰਟ ਕਰੋ।
ਸੋ ਗੱਲਬਾਤ ਕੀਤੀ ਹੈ ਜੀ, ਰਣਜੀਤ ਬਾਵੇ ਦਾ ਫੈਨ ਹੈ। ਦੋਨਾਂ ਭੈਣ ਭਰਾਵਾਂ ਦੇ ਵਿੱਚ ਪਿਆਰ ਵੀ ਬੜਾ ਹੈ ਤੇ ਅੱਜ ਸਪੈਸ਼ਲ ਤੁਹਾਨੂੰ ਮਿਲਾ ਰਹੇ ਆ ਉਹਨਾਂ ਨਾਲ ਰੱਖੜੀ ਦੇ ਤਿਉਹਾਰ ਦੇ ਉੱਤੇ। ਕਹਿੰਦੇ ਆਵਾਜ਼ ਦੀ ਗੱਲ ਕਰ ਲਈਏ ਮਾਂ ਸਰਸਵਤੀ ਦੀ, ਦੋਨਾਂ ਭੈਣ ਭਰਾਵਾਂ ਦੇ ਉੱਤੇ, ਜਿਹੜੀ ਗਲੇ ਦੇ ਉੱਤੇ ਮਾਂ ਸਰਸਵਤੀ ਬੈਠੀ ਹੋਈ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਿਰਫ ਤੇ ਸਿਰਫ ਸਪੋਰਟ ਮੰਗਦੇ ਨੇ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਪੋਰਟ ਕਰੋ ਕਿ ਆਪਾਂ ਕਿਤੇ ਨਾ ਕਿਤੇ ਪਹੁੰਚੀਏ ਤੇ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੀਏ। ਆਪਾਂ ਹੋਰ ਵੀ ਗੱਲਬਾਤ ਕਰਾਂਗੇ, ਕੀ ਕਹਿਣਾ। ਸੋ ਹੋਰ ਭਜਨ ਜਿਹੜਾ ਵਧੀਆ ਹੋਵੇ, ਕੋਈ ਛੋਟੀ ਉਮਰ ਦੇ ਵਿੱਚ ਪਹਿਲਾਂ ਕਿਤੇ ਗਾਇਆ ਹੋਵੇ, ਉਹ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ।
ਮਾਂ ਬੂਆ ਦਾਤੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਮਾਂ ਬੂਆ ਦਾਤੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਮਾਂ ਫਿਕਰ ਕਰੇ ਮੇਰੇ ਪਲ ਪਲ ਦੀ।
ਮਾਂ ਫਿਕਰ ਕਰੇ ਮੇਰੇ ਪਲ ਪਲ ਦੀ।
ਮੇਰੀ ਹਰ ਗੱਲ ਦੀ, ਓ ਮੇਰੇ ਪਲ ਪਲ ਦੀ। ਮਾਂ ਬੂਆ ਦਾਤੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਹੋ ਤੂੰ ਸਿਰ ਤੇ ਜਦ ਦਾ ਹੱਥ ਰੱਖਿਆ, ਮੇਰੀ ਬੱਲੇ ਬੱਲੇ ਕਰ ਦਿੱਤੀ, ਮੇਰੀ ਬੱਲੇ ਬੱਲੇ ਕਰ ਦਿੱਤੀ, ਮੇਰੀ ਬੱਲੇ
ਬੱਲੇ ਕਰ ਦਿੱਤੀ।
ਤੇਰੇ ਚਰਨਾਂ ਦੇ ਵਿੱਚ ਬੈਠਿਆਂ ਦੀ ਜ਼ਿੰਦਗੀ ਸਕੂਨ ਨਾਲ ਭਰ ਦਿੱਤੀ, ਜ਼ਿੰਦਗੀ ਸਕੂਨ ਨਾਲ ਭਰ ਦਿੱਤੀ।
ਜ਼ਿੰਦਗੀ ਸਕੂਨ ਨਾਲ ਭਰ ਦਿੱਤੀ।
ਤੇਰਾ ਨਾਂ ਲੈ ਕੇ ਕੰਮਕਾਰ ਚਲੇ, ਤੇਰਾ ਨਾਂ ਲੈ ਕੇ ਕੰਮਕਾਰ ਚਲੇ, ਹਰ ਕਾਜ ਚਲੇ ਨਾ ਗੱਲ ਵਸਦੀ ਮਾਂ ਚਿੰਤਪੁਰਨੀ, ਮਾਂ ਬੂਆ ਦਾਤੀ, ਮਾਂ ਬੂਆ ਦਾਤੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਹੋ
ਸੋ ਬੁਆ ਦਾਤੀ ਦਾ ਭਜਨ ਤੁਸੀਂ ਸੁਣਾਇਆ ਹੈ ਤੇ ਉੱਥੇ ਗਏ ਵੀ ਹੋ ਤੁਸੀਂ, ਕਿੰਨੀ ਉਮਰ ਸੀਗੀ ਜਦੋਂ ਉੱਥੇ ਗਏ ਹੋ ਤੇ ਕਦੋਂ ਕਦੋਂ ਜਾਂਦੇ ਹੋ ਸਾਰਾ ਪਰਿਵਾਰ?
ਹਾਂਜੀ, ਮੇਰੀ 10 ਸਾਲ ਦੀ ਉਮਰ ਸੀ ਜਦੋਂ ਮੈਂ ਗਈ ਸੀ ਬੂਆ ਦਾਤੀ ਜੀ ਦੇ ਦਰਬਾਰ ਤੇ, ਤੇ ਅਸੀਂ ਹਰ ਸਾਲ ਜਾਂਦੇ ਹਾਂ ਮਾਤਾ ਰਾਣੀ ਦੇ ਦਰਬਾਰ ਤੇ, ਉੱਥੇ ਭਜਨ ਵੀ ਗਾਉਂਦੇ ਹਾਂ ਤੇ ਲੋਕ ਬਹੁਤ ਖੁਸ਼ ਹੁੰਦੇ ਆ ਸਾਨੂੰ ਵੇਖ ਕੇ।
ਕਿੰਨੀ ਕੁ ਕਿਰਪਾ ਫਿਰ ਬੁਆ ਬਾਬਾ ਜੀ ਦੀ, ਬੁਆ ਦਾਤੀ ਦੀ, ਤੁਸੀਂ ਉੱਥੇ ਹਰ ਸਾਲ ਜਾਂਦੇ ਹੋ ਤੇ ਬੜੀ ਕਿਰਪਾ ਏ ਬੁਆ ਬਾਬਾ ਜੀ, ਬੜੇ ਕਰਮਾਂ ਭਾਗਾਂ ਵਾਲਿਆਂ ਨੂੰ ਉੱਥੇ ਟਾਈਮ ਮਿਲਦਾ ਹੈ ਗਾਉਣ ਦਾ, ਤੇ ਤੁਸੀਂ ਵੀ ਉੱਥੇ ਹਾਜ਼ਰੀ ਲਗਾ ਕੇ ਆਏ ਹੋ, ਕਿੰਨੀ ਕੁ ਕਿਰਪਾ ਹੋਈ ਹੈ ਫਿਰ ਤੁਹਾਡੇ ਦੇ ਉੱਤੇ?
ਹਾਂਜੀ, ਮੇਰੇ ਤੇ ਤੇ ਮੇਰੇ ਵੀਰ ਤੇ, ਸਾਡੇ ਸਾਰਿਆਂ ਤੇ ਬਹੁਤ ਕਿਰਪਾ ਮਾਤਾ ਰਾਣੀ ਦੀ। ਮੈਂ ਮਾਤਾ ਰਾਣੀ ਦਾ ਵੀ ਸ਼ੁਕਰਾਨਾ ਕਰਦੀ ਹਾਂ ਕਿ ਇੰਨੀ ਕਿਰਪਾ ਕਰਨ ਤੇ।
ਸੋ ਹੋਰ ਭੈਣਾਂ ਦਾ ਕੋਈ ਸੌਂਗ ਹੋ ਜੇ ਜਾਂ ਹੋਰ ਕੋਈ ਜਿਹੜਾ ਵਧੀਆ ਤੁਹਾਨੂੰ ਲੱਗਦਾ ਹੈ, ਮਾਂ ਵਾਲਾ ਸੁਣਾ ਦਿਓ ਫਿਰ ਜੀ।
ਹੋ ਮੇਰੀ ਕਿਸੇ ਗੱਲ ਲਈ ਨਾ ਬੇਬੇ ਕੋਲੋਂ ਹੁੰਦੀ ਨਾਂਹ, ਥਕਾਵਟ ਤਾਂ ਲੱਗੇ ਜਿਵੇਂ ਉਹਨੇ ਗੁੱਤ ਵਿੱਚ ਗੁੰਦੀ ਆ। ਮੇਰੇ ਬਿਨਾਂ ਪਤਾ ਨਹੀਂ ਉਹ ਕਿੱਦਾਂ ਰਹਿੰਦੀ ਹੋਣੀ, ਮੇਰੇ ਬਿਨਾਂ ਪਤਾ ਨਹੀਂ ਉਹ ਕਿੱਦਾਂ ਰਹਿੰਦੀ ਹੋਣੀ, ਸੁੱਤੇ ਪਏ ਦਾ ਵੀ ਰੱਖਦੀ ਖਿਆਲ ਆ। ਬੇਬੇ ਨੀ, ਬੇਬੇ ਨੀ, ਬੇਬੇ ਨੀ, ਬੇਬੇ ਨੀ ਤੂੰ ਸੱਚੀਓਂ ਕਮਾਲ ਆ। ਬੇਬੇ ਨੀ, ਬੇਬੇ ਨੀ, ਬੇਬੇ ਨੀ, ਹਾਂ ਬੇਬੇ ਨੀ ਤੂੰ ਸੱਚੀਓਂ ਕਮਾਲ ਆ। ਬੇਬੇ ਨੀ ਤੂੰ ਸੱਚੀਓਂ ਕਮਾਲ ਆ। ਗੈਸ ਟੋਮੀ ਗਏ ਪਏ ਅੱਜ ਕੱਪੜੇ ਤਾਂ ਵੀ ਨੇ, ਤੇਰੇ ਸਵੈਟਰਾਂ ਦੇ ਸਾਹਮਣੇ ਇਹ ਕੀ ਨੇ। ਹੋ ਤੇਰੇ ਜਿਹਾ ਪਿਆਰ ਨੀ ਮੈਂ ਕਹਿਰਾਂ ਵਿੱਚ ਵੇਖਿਆ, ਵਸਦਾ ਏ ਰੱਬ ਮਾਂ ਦੇ ਪੈਰਾਂ 'ਚ ਮੈਂ ਵੇਖਿਆ। ਓ ਤੇਰੇ ਵਾਂਗੂ ਕਿੰਨੇ ਵੇਚਣੀਆਂ ਵਾਲੀਆਂ, ਮੇਰੇ ਪਿੱਛੇ ਕਿੰਨੇ ਵੇਚਣੀਆਂ ਵਾਲੀਆਂ, ਭਾਵੇਂ ਲਵ you ਕਈਆਂ ਨੂੰ ਮੇਰੇ ਨਾਲ ਆ। ਬੇਬੇ ਨੀ, ਬੇਬੇ ਨੀ, ਬੇਬੇ ਨੀ, ਬੇਬੇ ਨੀ ਤੂੰ ਸੱਚੀਓਂ ਕਮਾਲ ਆ। ਬੇਬੇ ਨੀ, ਬੇਬੇ ਨੀ, ਬੇਬੇ ਨੀ, ਹਾਂ ਬੇਬੇ ਨੀ ਤੂੰ ਸੱਚੀਓਂ ਕਮਾਲ ਆ। ਬੇਬੇ ਨੀ ਤੂੰ ਸੱਚੀਓਂ ਕਮਾਲ ਆ।
ਸੋ ਬਹੁਤ ਵਧੀਆ ਆਵਾਜ਼ ਆ ਜੀ ਦੋਨਾਂ ਭੈਣ ਭਰਾਵਾਂ ਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਹੌਸਲਾ ਵਧਾਈ ਕਰਿਓ ਬੱਚਿਆਂ ਦੀ ਤੇ ਇਹਨਾਂ ਨੂੰ ਆਸ਼ੀਰਵਾਦ ਦਿਓ। ਤੇ ਰਣਜੀਤ ਬਾਵਾ ਦੀ ਗੱਲ ਕਰ ਲਈਏ ਤੇ ਉਹਨਾਂ ਨੂੰ ਵੀ ਬੜਾ ਫੋਲੋ ਕਰਦੇ ਨੇ, ਉਹਨਾਂ ਨੂੰ ਵੀ ਪਿਆਰ ਕਰਦੇ ਨੇ ਤੇ ਉਹਨਾਂ ਤੱਕ ਵੀ ਕਿਤੇ ਨਾ ਕਿਤੇ ਵੀਡੀਓ ਜ਼ਰੂਰ ਪਹੁੰਚਾ ਦਿਓ ਤਾਂ ਕਿ ਉੱਥੋਂ ਤੱਕ ਵੀਡੀਓ ਪਹੁੰਚੇ ਤਾਂ ਰਣਜੀਤ ਬਾਵਾ ਵੀ ਕਿਤੇ ਨਾ ਕਿਤੇ ਇਹਨੂੰ ਪਿਆਰ ਦੇਵੇ, ਕਿਉਂਕਿ ਇਹ ਵੀ ਬਟਾਲਾ ਸ਼ਹਿਰ ਦਾ ਬੱਚਾ ਹੈ ਤੇ ਰਣਜੀਤ ਬਾਵਾ ਵੀ ਜਿਹੜਾ ਹੈ ਬਟਾਲਾ ਦਾ ਹੈ। ਉੱਤੇ ਵੀ ਪ੍ਰਮਾਤਮਾ ਦੀ ਬੜੀ ਕਿਰਪਾ ਹੈ ਇਸ ਬੱਚੇ ਤੇ, ਇਸ ਭੈਣ ਭਰਾਵਾਂ ਤੇ ਵੀ ਜਿਹੜੀ ਹੈ ਉਹ ਆਸ਼ੀਰਵਾਦ ਦੇਣ ਤੇ ਕਿਤੇ ਨਾ ਕਿਤੇ ਇਹ ਵੀ ਆਪਣੇ ਪਿੰਡ ਦਾ ਅਤੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰੇ। ਆਪਾਂ ਉਹਨਾਂ ਦੇ ਪਿਤਾ ਜੀ ਨਾਲ ਵੀ ਗੱਲਬਾਤ ਕਰਾਂਗੇ, ਕੀ ਉਹਨਾਂ ਦਾ ਕਹਿਣਾ ਹੈ।
ਸੋ ਬੱਚਿਆਂ ਦੇ ਪਰਿਵਾਰ ਦੇ ਵਿੱਚ ਮਾਤਾ ਅਤੇ ਪਿਤਾ ਜੀ ਨੇ, ਤੇ ਆਪਾਂ ਪਿਤਾ ਜੀ ਨਾਲ ਗੱਲਬਾਤ ਕਰਾਂਗੇ, ਪਰਿਵਾਰ ਦੇ ਵਿੱਚ ਕੌਣ ਗਾਉਂਦਾ ਸੀ ਤੇ ਕਿਹਦੀ ਸਿੱਖਿਆ ਮਿਲੀ ਹੈ। ਕਹਿੰਦੇ ਪ੍ਰਮਾਤਮਾ ਦੀ ਕਿਰਪਾ ਹੋਵੇ ਤਾਂ ਉਸ ਤੋਂ ਬਾਅਦ ਮਾਤਾ ਪਿਤਾ ਦਾ ਆਸ਼ੀਰਵਾਦ ਹੋਵੇ ਤਾਂ ਫੇਰ ਹੀ ਬੱਚਾ ਕਿਤੇ ਨਾ ਕਿਤੇ ਪਹੁੰਚਦਾ ਹੈ। ਆਪਾਂ ਗੱਲਬਾਤ ਕਰਦੇ ਹਾਂ, ਕੀ ਨਾਮ ਹੈ ਤੇ ਕਿੰਨੀ ਦੇਰ ਤੋਂ ਕੌਣ ਕੌਣ ਗਾਉਂਦਾ ਸੀ ਤੇ ਬੱਚਿਆਂ ਤੇ ਵੀ ਜਿਹੜੀ ਹੈ ਕਿਰਪਾ ਹੋਈ ਹੈ, ਮਾਂ ਸਰਸਵਤੀ ਨੇ ਕਿਰਪਾ ਕੀਤੀ, ਗਲੇ ਦੇ ਉੱਤੇ ਸਾਕਸ਼ਾਤ ਮਾਂ ਸਰਸਵਤੀ ਬੈਠੇ ਹੋਏ ਆ ਬੱਚਿਆਂ ਦੇ ਉੱਤੇ। ਆਵਾਜ਼ ਬਹੁਤ ਵਧੀਆ, ਗੱਲਬਾਤ ਕਰਦੇ ਆ। ਸੋ ਨਮਸਕਾਰ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਮੇਰਾ ਨਾਮ ਹਰਜਿੰਦਰ ਸਿੰਘ ਆ ਜੀ, ਸੋਨੂ ਦੇ ਨਾਂ ਨਾਲ ਮੈਨੂੰ ਜਾਣਿਆ ਜਾਂਦਾ ਆ ਪਿੰਡ ਦੇ ਵਿੱਚ।
ਜੀ ਹਰਜਿੰਦਰ ਜੀ, ਕੌਣ ਗਾਉਂਦਾ ਸੀਗਾ ਪਰਿਵਾਰ ਦੇ ਵਿੱਚ ਤੇ ਅੱਗੋਂ ਬੱਚਿਆਂ ਦੇ ਉੱਤੇ ਕਿਰਪਾ ਹੋਈ ਏ, ਤੁਹਾਡਾ ਵੀ ਆਸ਼ੀਰਵਾਦ ਹੋਇਆ ਮਾਤਾ ਪਿਤਾ ਦਾ ਕਿਤੇ ਨਾ ਕਿਤੇ?
ਹਾਂਜੀ ਭਾਜੀ, ਇਹ ਗਾਇਕੀ ਜਿਹੜੀ ਆ ਸਾਡੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਆ ਰਹੀ ਆ।
ਜੀ।
ਮੇਰੇ ਤਾਇਆ ਜੀ, ਮੇਰੇ ਚਾਚਾ ਜੀ ਗਾਉਂਦੇ ਸੀ, ਉਹਨਾਂ ਵੱਲ ਵੇਖ ਕੇ ਮੈਨੂੰ ਸ਼ੌਂਕ ਪਿਆ ਔਰ ਮੇਰੇ ਵੱਲ ਵੇਖ ਕੇ ਮੇਰੇ ਬੱਚੇ ਜਿਹੜੇ ਗਾ ਰਹੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਵਿਊ ਨੇ ਬੱਚਿਆਂ ਦੇ।
ਜੀ।
ਔਰ ਬਹੁਤ ਸਾਰੇ ਜਿਹੜੇ ਪਾਪੂਲਰ ਮਾਨਵ ਬਲਾਗਰ ਕੋਈ ਤੇ ਕਰਨ ਮੇਰਾ ਵੀਰ ਤਰਨ ਤਾਰਨ ਤੋਂ ਸਾਊਂਡ ਵਾਲਾ ਵੀਰ, ਉਹਨੇ ਬੱਚੀ ਦੀ ਵੀਡੀਓ ਜਿਹੜੀ ਆਪਣੀ ਆਈਡੀ ਤੋਂ ਸ਼ੇਅਰ ਕੀਤੀ ਔਰ ਬਹੁਤ ਸਾਰੇ ਵਿਊ। ਛੋਟੀ ਜਿਹੀ ਕਲਿੱਪ ਇੱਕ ਸੋਸ਼ਲ ਮੀਡੀਆ ਦੇ ਉੱਤੇ ਧੀਆਂ ਵਾਲਾ ਸੌਂਗ, ਤੁਸੀਂ ਬੱਚੀ ਕੋਲੋਂ ਸੁਣਿਆ, ਬਹੁਤ ਚੱਲ ਰਿਹਾ ਅੱਜ ਕੱਲ੍ਹ ਔਰ 20-22 ਲੱਖ ਵਿਊ ਉਸ ਵੀਡੀਓ ਨੂੰ ਹੋਏ ਨੇ ਔਰ ਬਹੁਤ ਸਾਰਾ ਪਿਆਰ ਬਖਸ਼ਿਆ ਮੇਰੇ ਨਗਰ ਨੇ ਵੀ ਔਰ ਬਾਹਰਲੋਂ ਵੀ ਲੋਕਾਂ ਨੇ ਬੱਚਿਆਂ ਨੂੰ ਸੋਸ਼ਲ ਮੀਡੀਆ ਦੇ ਉੱਤੇ।
ਸੋਨੂ ਜੀ, ਫਿਰ ਜਦੋਂ ਬਾਹਰ ਜਾਂਦੇ ਹੋ ਤੁਸੀਂ, ਫਿਰ ਲੋਕ ਵੀ ਜਿਹੜੇ ਨੇ ਵਾਹ ਵਾਹ ਕਰਦੇ ਨੇ ਕਿ ਵਾਕਿਆ ਹੀ ਬੱਚੇ ਜਿਹੜੇ ਨੇ, ਬੱਚਿਆਂ ਨੂੰ ਸਿੱਖਿਆ ਚੰਗੀ ਦਿੱਤੀ ਏ ਕਿ ਇਸ ਲਾਈਨ ਤੇ ਚੱਲੇ ਨੇ, ਭਜਨ ਗਾਉਂਦੇ ਨੇ, ਧਾਰਮਿਕ ਜਿਹੜੇ ਨੇ ਪ੍ਰੋਗਰਾਮ ਕਰਦੇ ਨੇ, ਕਿਤੇ ਨਾ ਕਿਤੇ ਸੌਂਗ ਵੀ ਗਾਉਂਦੇ ਨੇ। ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬੱਚੇ ਹਰ ਤਰ੍ਹਾਂ ਦਾ ਧਾਰਮਿਕ ਗੀਤ ਵੀ ਗਾਉਂਦੇ ਆ, ਕੀਰਤਨ ਵੀ ਕਰਦੇ ਆ, ਸੌਂਗ ਵੀ ਗਾਉਂਦੇ ਆ ਔਰ ਬਹੁਤ ਸਾਰਾ ਪਿਆਰ ਮਿਲਦਾ ਲੋਕਾਂ ਵੱਲੋਂ ਜਦੋਂ ਧਾਰਮਿਕ ਪ੍ਰੋਗਰਾਮ ਕਰਦੇ, ਜਗਰਾਤਿਆਂ ਤੇ ਜਾਂਦੇ ਆ, ਸੂਫੀਆਨਾ ਪ੍ਰੋਗਰਾਮ ਕਰਦੇ ਆ, ਲੋਕੀ ਬਹੁਤ ਇਹਨਾਂ ਦੀ ਵਾਹ ਵਾਹ ਕਰਦੇ ਔਰ ਬੜਾ ਚੰਗਾ ਲੱਗਦਾ ਮਨ ਨੂੰ ਜਦੋਂ ਲੋਕੀ ਇਹਨਾਂ ਦੀ ਬੱਚਿਆਂ ਦੀ ਸਿਫਤ ਕਰਦੇ ਆ। ਬਹੁਤ ਚੰਗਾ ਲੱਗਦਾ ਮੈਨੂੰ ਵੀ ਮੇਰੇ ਬੱਚੇ ਇੰਨੇ ਲਾਇਕ ਨੇ।
ਸੋ ਛੋਟਾ ਬੇਟਾ ਜਿਹੜਾ ਤੁਹਾਡਾ ਏ, ਉਹ ਕਹਿੰਦਾ ਜੀ ਮੈਂ ਬਾਵਾ ਸਾਹਿਬ ਨੂੰ ਮਿਲਣਾ ਚਾਹੁੰਦਾ। ਰਣਜੀਤ ਬਾਵਾ ਵੀ ਸਾਡੇ ਬਟਾਲੇ ਦੀ ਸ਼ਾਨ ਹੈ।
ਹਾਂਜੀ।
ਉਹਨਾਂ ਤੇ ਵੀ ਬੜੀ ਪ੍ਰਮਾਤਮਾ ਦੀ ਕਿਰਪਾ ਏ।
ਹਾਂਜੀ।
ਤੇ ਕੀ ਕਹਿਣਾ ਚਾਹੁੰਦੇ ਹੋ? ਕਹਿੰਦਾ ਜੀ ਮੈਂ ਉਹਨਾਂ ਨੂੰ ਮਿਲਣਾ ਤੇ ਉਹਨਾਂ ਨੂੰ ਫੋਲੋ ਕਰਦਾ ਤੇ ਸੌਂਗ ਵੀ ਉਹਨਾਂ ਦੇ ਜ਼ਿਆਦਾ ਗਾਉਂਦਾ ਏ, ਕੀ ਕਹਿਣਾ ਚਾਹੁੰਦੇ ਹੋ?
ਸੋ ਮੈਂ ਬੇਨਤੀ ਕਰੂੰਗਾ, ਮੇਰੇ ਬਹੁਤ ਰਿਸਪੈਕਟਡ ਨੇ ਸੋ ਰਣਜੀਤ ਬਾਵਾ ਜੀ, ਸੋ ਮੈਂ ਬੇਨਤੀ ਕਰੂੰਗਾ ਤੁਹਾਡੇ ਮੀਡੀਆ ਰਾਹੀਂ ਵੀ ਉਹ ਜ਼ਰੂਰ ਇੱਕ ਵਾਰੀ ਇਹ ਬੱਚੇ ਨੂੰ ਮਿਲਣ, ਸਪੋਰਟ ਕਰਨ, ਇਹਨਾਂ ਦੇ ਸਿਰ ਦੇ ਉੱਤੇ ਹੱਥ ਰੱਖਣ ਔਰ ਵੱਧ ਤੋਂ ਵੱਧ ਇਹਨਾਂ ਨੂੰ ਬੱਚਿਆਂ ਨੂੰ ਸਪੋਰਟ ਕਰਕੇ ਜਿਹੜੀ ਮੰਜ਼ਿਲ ਤੇ ਪਹੁੰਚਣਾ ਚਾਹੁੰਦੇ ਨੇ, ਉੱਥੇ ਉਹਨਾਂ ਨੂੰ ਪਹੁੰਚਾਉਣ ਦੇ ਵਿੱਚ ਮਦਦ ਕਰਨ।
ਸੋ ਤੁਸੀਂ ਤਾਇਆ ਜੀ ਦੀ ਗੱਲ ਕੀਤੀ ਹੈ, ਤਾਇਆ ਜੀ ਨੇ ਕਿਹਨਾਂ ਨੂੰ ਅੱਗੇ ਰਿਆਜ਼ ਕਰਾਇਆ, ਕਿਹਨਾਂ ਨੂੰ ਸਿਖਾਇਆ ਹੈ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੇਰੇ ਤਾਇਆ ਜੀ ਜਿਹੜੇ ਆ ਬਾਹਰ ਟਾਟਾ ਰਹਿੰਦੇ ਸੀ, ਉੱਥੇ ਸਰਕਾਰੀ ਜੌਬ ਕਰਦੇ ਸੀ ਔਰ ਲਖਬੀਰ ਲੱਖਾ ਜੋ ਕਿ ਭੇਟਾਂ ਦੇ ਵਿੱਚ ਬਹੁਤ ਹੀ ਪਾਪੂਲਰ ਕਲਾਕਾਰ ਆ, ਨਰਿੰਦਰ ਚੰਚਲ ਜੀ ਹੋਏ, ਲਖਬੀਰ ਲੱਖਾ ਜੀ ਹੋਏ, ਤੇ ਉਹ ਜਿਹੜਾ ਲਖਬੀਰ ਲੱਖਾ ਜੀ ਮੇਰੇ ਤਾਇਆ ਜੀ ਦੇ ਸ਼ਾਗਿਰਦ ਨੇ।
ਜੀ।
ਔਰ ਜਿਹੜਾ ਗਾਇਕੀ ਲਾਈਨ ਦੇ ਵਿੱਚ ਜੋ ਵੀ ਸਿੱਖਿਆ ਲਈ ਲਖਬੀਰ ਲੱਖੇ ਨੇ, ਮੇਰੇ ਤਾਇਆ ਜੀ ਕੋਲ ਲਈ।
ਸੋ ਕਦੇ ਉਹਨਾਂ ਨੇ ਵੀ ਹਾਲ ਚਾਲ ਪੁੱਛਿਆ ਆਣ ਕੇ, ਉਹਨਾਂ ਨੇ ਵੀ ਮਿਲਿਆ ਤੁਹਾਨੂੰ, ਕਦੇ ਮਿਲੇ ਨੇ ਤੁਹਾਡੇ ਨਾਲ ਜਾਂ ਤੁਹਾਡੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੋਵੇ?
ਨਹੀਂ, ਮੇਰੇ ਬੱਚਿਆਂ ਨੂੰ ਨਹੀਂ ਮਿਲੇ। ਮੈਂ ਇੱਕ ਦੋ ਵਾਰੀ ਉੱਥੇ ਗਿਆ ਸੀ ਜਦੋਂ ਆਪਣੇ ਨਾਨਕੇ, ਉੱਥੇ ਮੇਰੀ ਉਹਨਾਂ ਦੇ ਨਾਲ ਇੱਕ ਦੋ ਵਾਰੀ ਮੁਲਾਕਾਤ ਹੋਈ ਆ। ਬਹੁਤ ਵਧੀਆ ਇਨਸਾਨ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਤੁਹਾਡੇ ਮੀਡੀਆ ਰਾਹੀਂ ਕਿ ਬੱਚਿਆਂ ਦੇ ਸਿਰ ਤੇ ਹੱਥ ਰੱਖਣ ਤੇ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕਰਨ।
ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ। ਰਣਜੀਤ ਬਾਵਾ ਬਟਾਲੇ ਸਾਡੇ ਦੀ ਸ਼ਾਨ ਆ, ਜ਼ਿਲ੍ਹਾ ਗੁਰਦਾਸਪੁਰ ਦੀ ਸ਼ਾਨ ਆ, ਉਹਨਾਂ ਨੂੰ ਫੋਲੋ ਕਰਦਾ ਬੇਟਾ ਤੇ ਉਹਨਾਂ ਨੇ ਉਹਦੇ ਫਾਦਰ ਸਾਹਿਬ ਨੇ ਬੇਨਤੀ ਕੀਤੀ ਹੈ ਕਿ ਸਾਡੇ ਸਤਿਕਾਰਯੋਗ ਨੇ ਰਣਜੀਤ ਬਾਵਾ ਜੀ, ਕਿਤੇ ਨਾ ਕਿਤੇ ਉੱਥੋਂ ਤੱਕ ਵੀਡੀਓ ਪਹੁੰਚੇ ਤੇ ਉਹ ਵੀ ਆਣ ਕੇ ਆ ਬੱਚਿਆਂ ਨੂੰ ਆਸ਼ੀਰਵਾਦ ਦੇ ਦੇਣ ਤਾਂ ਕਿ ਇਹ ਕਿਤੇ ਨਾ ਕਿਤੇ ਪਹੁੰਚ ਸਕਣ। ਤੇ ਲਖਵੀਰ ਲੱਖਾ ਜੀ ਦੀ ਗੱਲ ਕਰੀਏ ਤੇ ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਉਹ ਵੀ ਕਿਤੇ ਨਾ ਕਿਤੇ ਆਣ ਕੇ ਬੱਚਿਆਂ ਨੂੰ ਆਸ਼ੀਰਵਾਦ ਦੇ ਦੇਣ, ਹੋਰ ਆਪਾਂ ਕੁਝ ਨਹੀਂ ਮੰਗਦੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।